ਵੀ ਘਰੇ ਕਿਹੜੇ ਜੈਂਟਸ ਹੱਥ ਖੜਾ ਕਰਦੇ, ਮੇਰੀ ਪੁੱਗਦੀ ਹੈ? ਮੇਰੀ ਤਾਂ ਪੁੱਗਦੀ ਨਹੀਂ ਹੈ, ਮੇਰੀ ਤਾਂ ਪੁੱਗਦੀ ਨਹੀਂ, ਮੈਂ ਪਹਿਲਾਂ ਮੰਨ ਗਿਆ।
ਮੈਂ ਕਹਿੰਦਾ ਕੋਈ ਹੱਥ ਖੜਾ ਕਰਕੇ ਦਿਖਾਵੇ ਜੀ।
ਹਾਂ, ਇਸੇ ਤਰ੍ਹਾਂ ਦੀ ਗੱਲ ਹੀ ਮੈਂ ਤੁਹਾਨੂੰ ਸੁਣਾ ਦਿੰਦਾ ਗੱਲ। ਪੁਰਾਣੇ ਟਾਈਮਾਂ 'ਚ ਜਦੋਂ ਰਾਜਿਆਂ ਦਾ ਰਾਜ ਹੁੰਦਾ ਸੀ, ਇੱਕ ਰਾਜੇ ਨੇ ਕੀ ਸੋਚਿਆ ਇੱਕ ਦਿਨ ਪਏ ਪਏ ਨੇ ਵੀ ਮੈਂ ਕਸ਼ਮੀਰ ਤੋਂ ਸੇਬ ਲਿਆਵਾਂ ਖਾਸੇ। ਉਹਨੇ ਜੀ ਟਣਾਂ ਦੇ ਟਣ ਸੇਬ ਮੰਗਾ ਲਏ ਤੇ ਉਹਨੇ 25-30 ਘੋੜੇ ਮੰਗਾ ਲਏ ਵਧੀਆ ਅਰਬੀ, ਲਿਆ ਕੇ ਬੰਨ੍ਹਤੇ ਉਹ ਸੇਬ ਵੀ ਸਾਰੇ ਉਹਨੇ ਢੋਹ ਲਏ। ਉਹਨੇ ਪਬਲਿਕ ਬੁਲਾ ਲਈ ਸਾਰੀ, ਕਹਿੰਦਾ ਲੈ ਵੀ ਜਿਹਦੀ ਘਰੇ ਪੁੱਗਦੀ ਹੈ ਉਹ ਤਾਂ ਘੋੜਾ ਲੈ ਜਾਓ, ਜਿਹਦੀ ਘਰੇ ਨਹੀਂ ਪੁੱਗਦੀ ਉਹ ਸਿਓ ਚੱਕੋ ਤਿੱਤਰ ਹੋ ਜਾਓ। ਹੁਣ ਜਿਹੜਾ ਆਇਆ ਕਰੇ ਜੀ ਸਿਓ ਚੱਕ ਕੇ ਭੱਜਿਆ ਕਰੇ, ਜਿਹੜਾ ਆਇਆ ਕਰੇ ਸਿਓ ਚੱਕ ਕੇ ਭੱਜਿਆ ਕਰੇ। ਰਾਜਾ ਕਹਿੰਦਾ ਇਹ ਤਾਂ ਬਹੁਤ ਮਾੜੀ ਗੱਲ ਹੋ ਰਹੀ ਹੈ ਵੀ ਕਿਸੇ ਦੀ ਘਰੇ ਪੁੱਗਦੀ ਉਹ ਨਹੀਂ। ਤੇ ਅਖੀਰ ਨੂੰ ਜੀ ਦੁਪਹਿਰ ਨੂੰ 3 ਕੁ ਵਜੇ ਇੱਕ ਮੇਰੇ ਵਰਗਾ ਢਿੱਡਲ ਜਿਹਾ ਆਇਆ, ਕਹਿੰਦਾ ਜੀ ਮੇਰੀ ਬਹੁਤ ਘਰੇ ਪੁੱਗਦੀ ਹੈ, ਮੇਰੇ ਬਿਨਾਂ ਤਾਂ ਪੱਤਾ ਨਹੀਂ ਝੂਲਦਾ। ਰਾਜਾ ਕਹਿੰਦਾ ਘੋੜਾ ਲੈ ਜਾ। ਉਹ ਜੀ ਉੱਥੋਂ ਭੂਰਾ ਜਿਹਾ ਘੋੜਾ ਖੋਲ੍ਹ ਕੇ ਲੈ ਗਿਆ। ਰਾਜਾ ਕਹਿੰਦਾ ਇੱਕ ਬੰਦਾ ਤਾਂ ਹੈਗਾ ਆਪਣੇ ਰਾਜ 'ਚ ਵੀ ਜਿਹਦੀ ਆਪਦੀ ਪੁੱਗਦੀ ਹੈ ਘਰੇ। ਘੰਟੇ ਕੁ ਬਾਅਦ ਫੇਰ ਮੁੜਿਆ, ਕਹਿੰਦਾ ਜੀ ਮੈਨੂੰ ਬੱਗਾ ਚਿੱਟਾ ਘੋੜਾ ਦੇ ਦਿਓ। ਉਹ ਕਹਿੰਦਾ ਕੀ ਗੱਲ ਆ? ਕਹਿੰਦਾ ਮੇਰੀ ਘਰ ਵਾਲੀ ਦੇ ਰੰਗ ਨਹੀਂ ਪਸੰਦ ਆਇਆ। ਕਹਿੰਦਾ ਘੋੜਾ ਇੱਥੇ ਬੰਨ੍ਹ ਦੇ, ਸਿਓ ਚੱਕ ਭੱਜ। ਤੇ ਰਾਜਾ ਆਥਣੇ ਜੇ ਪੈ ਗਿਆ। 10 ਕੁ ਵੱਜੇ ਹੋਏ, ਵਜ਼ੀਰ ਨੇ ਆ ਕੇ ਕੁੰਡਾ ਖੜਕਾਤਾ। ਕਹਿੰਦਾ ਮਹਾਰਾਜ ਜਾਗਦੇ ਹੋ? ਉਹ ਕਹਿੰਦਾ ਨੀਂਦ ਜੀ ਆਉਣ ਲੱਗੀ ਸੀ, ਆ ਜਾ। ਵਜ਼ੀਰ ਨੇ ਫਿਰ ਵੀ ਤੇ ਕਹਿੰਦਾ ਮੈਨੂੰ ਇੱਕ ਗੱਲ ਦੀ ਸਮਝ ਨਹੀਂ ਆਈ ਵੀ ਆਹ ਬੇਮੌਸਮੇ ਤੁਸੀਂ ਸੇਬ ਲਿਆਏ ਹੋ, ਇੰਨੇ ਮਹਿੰਗੇ ਘੋੜੇ ਲਿਆਏ ਹੋ, ਜੇ ਆਪਣੇ ਕਾਲ ਪੈ ਜੇ ਫਿਰ ਕਣਕ ਤਾਂ ਲੈ ਲੈਂਦੇ ਆਪਾਂ। ਰਾਜਾ ਕਹਿੰਦਾ ਸਲਾਹ ਤਾਂ ਮੇਰੀ ਵੀ ਇਹੀ ਸੀ, ਕਹਿੰਦਾ ਮਹਾਰਾਣੀ ਨਹੀਂ ਮੰਨੀ।
ਫਿਰ ਤੇਰੀ ਨੂੰ।
ਉਹ ਕਹਿੰਦਾ ਫਿਰ ਸੇਬ ਲਿਆਵਾਂ ਜੀ? ਵਜ਼ੀਰ ਕਹਿੰਦਾ ਸੇਬ ਲਿਆਵਾਂ? ਕਹਿੰਦਾ ਚੱਕ ਲਿਆ ਭਾਈ। ਹੁਣ ਜਦੋਂ ਉਹ ਵਜ਼ੀਰ ਮੁੜਨ ਲੱਗਿਆ, ਰਾਜਾ ਕਹਿੰਦਾ ਇਹਨੂੰ 10 ਵਜੇ ਆਉਣ ਦੀ ਕੀ ਲੋੜ ਪਈ ਸੀ? ਕਹਿੰਦਾ ਵਜ਼ੀਰ ਸਾਹਿਬ ਇੱਕ ਮਿੰਟ ਤੁਸੀਂ ਆਇਓ। ਕਹਿੰਦਾ ਹਾਂ। ਕਹਿੰਦਾ ਮੈਨੂੰ ਇਹ ਗੱਲ ਤੜਕੇ ਨਹੀਂ ਦੱਸ ਸਕਦੇ ਸੀ? ਕਹਿੰਦਾ ਮੇਰੀ ਸਲਾਹ ਤਾਂ ਤੜਕੇ ਦੱਸਣ ਦੀ ਸੀ, ਅੱਜ ਮੇਰੇ ਵਾਲੀ ਨਹੀਂ ਮੰਨੀ। Thank you.